ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ ਵੀ ਨੇੜੇ ਹੀ ਰਹਿ ਜਾਂਦਾ। ਬਾਘੇ ਪੁਰਾਣੇ ਤੇ ਨਿਹਾਲ ਸਿੰਘ ਵਾਲੇ ਦੇ ਸੈਂਟਰ ਜੇ 'ਚ ਪਿੰਡ ਆ ਮਾਣੂਕੇ ਗਿੱਲ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ ਹੋਏ ਆ। ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਆ, ਟੋਟਲ 8-10 ਦੇ ਕਰੀਬ ਪਸ਼ੂ ਆ। ਅੱਜ ਦੀ ਜਿਹੜੀ ਖਾਸ ਵੀਡੀਓ ਆ, ਆਹ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਡੱਬੀ ਵਹਿੜ ਵੇਖ ਰਹੇ ਆ ਪ੍ਰਿੰਟ ਵਾਲੀ, ਇਹ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦਿੰਨਾ, ਪੁੱਛਦੇ ਕਿੰਨਾ ਦੁੱਧ ਬਾਅਦ, ਕਿੰਨਵਾਂ ਸੂਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਦੱਸ ਦਿਓ।
ਪ੍ਰਦੀਪ ਸਿੰਘ ਹੈ ਜੀ ਆਪਣਾ ਨਾਮ ਜੀ, ਪਿੰਡ ਮਾਣੂਕੇ ਗਿੱਲ ਜੀ।
ਫੋਨ ਨੰਬਰ ਦੱਸ ਦਿਓ ਜੀ।
9877205083।
ਇੱਕ ਵਾਰੀ ਫੇਰ ਦੱਸ ਦਿਓ।
9877205083।
ਕਿੰਨਵਾਂ ਸੂਆ ਬਾਈ?
ਸੂਆ ਤਾਂ ਪਹਿਲਾ ਹੀ ਹੈ ਜੀ।
ਘਰ ਦੀ ਆਪਣੀ?
ਹਾਂਜੀ ਹਾਂਜੀ, ਘਰ ਦੀ।
ਕਿੰਨੇ ਕੁ ਦਿਨ ਲੈ ਜੂ ਬਾਈ?
4 ਕੁ ਦਿਨ ਲੈਂਦੀ ਹੈ ਜੀ, 8 ਕੁ ਤਰੀਕ ਤੱਕ ਦਿਨ ਪੂਰੇ ਆ ਜੀ ਇਹਦੇ।
ਕਿੰਨਾ ਕੁ ਦੁੱਧ ਪਿਆ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਜੀ ਹੁਣ ਐਸਟੀਮੇਟ ਦੇ ਹੀ ਜਾਊਗੀ, 16-17 ਕਿਲੋ ਦਾ ਦੇਊਗੀ।
ਇੰਨੇ ਕੁ ਤਾਂ ਚਾਹੀਦਾ।
ਹਾਂਜੀ ਹਾਂਜੀ, ਵੱਧ ਭਲਾਂ ਦੇ ਜੀ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਪਹਿਲੇ ਸੂਏ ਵੀਰ ਕਹਿੰਦਾ ਸੂੰਦੀ ਆ, 16-17 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਵੱਛੀ ਸੋਹਣੀ ਹੈ, ਰਾਜੀ ਰੂਜੀ ਚੰਗੀ ਹੈ। ਬਾਕੀ ਤੋਰ ਕੇ ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ। 4-5 ਕੁ ਦਿਨ ਵੀਰ ਦੱਸਦਾ ਪਏ ਆ। ਹਵਾਨਾ ਜਿੰਨਾ ਤਿਆਰ ਕੀਤਾ ਹੋਇਆ ਸੋਹਣਾ ਤਿਆਰ ਕੀਤਾ ਹੋਇਆ, ਫਿਟਿੰਗ ਵਾਲਾ ਹਵਾਨਾ, ਠੋਸ ਨਿੱਗਰ ਹੈ। ਸਾਈਡਾਂ 'ਚ ਹਜੇ ਹਲਕੀਆਂ ਜਿਹੀਆਂ ਵਲ ਢਿੱਲਾਂ ਬਾਕੀ ਆ, ਬਾਕੀ ਦਿਨ 4-5 ਲੈ ਜਾਣੇ ਨੇ। 4-5 ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ ਕਰਮ ਵਾਲੀ ਨੇ ਜਿੱਦਣ ਤਿਆਰ ਹੋ ਜਾਂਦੀ ਆ। ਵਜਨ ਵੁਜਨ ਬਹੁਤ ਆ। ਕੋਈ ਗੱਲ ਨਹੀਂ, ਲੈ ਚੱਲੋ ਬਈ, ਉੱਥੇ ਵਿਖਾ ਦਿਆਂਗੇ ਥਣ। ਦੋਸਤੋ, ਪਸ਼ੂ ਤਕਰੀਬਨ ਸਾਰੇ ਹੀ ਰਾਜੀ ਆ। ਪੂਰੀ ਭਾਰੀ ਫੁੱਲ ਵਜਨ ਵਾਲੀ ਵੱਛੀ, ਪਹਿਲਾ ਸੂਆ, ਪਲੂਣ ਵਹਿੜ, 16-17 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਸੰਭਾਲ ਦਾ, ਕੋਈ 2 ਕਿਲੋ ਦਾਣਾ ਫੀਡ ਵੱਧ ਪਾ ਲਓਗੇ, ਹੋ ਸਕਦਾ ਵੱਧ ਪਿਆ ਜੇ, ਕਿਉਂਕਿ ਰੁੱਤ ਵਧੀਆ ਆ ਗਈ ਅੱਗੇ। ਹਵਾਨਾ ਸੋਹਣਾ, ਥਣ ਹੱਥ ਦੀ ਚੁਆਈ ਵਾਲੇ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਸੀਲ ਸਾਊ ਪੂਰੀ ਆ। ਦੂਸਰੀ ਸਾਈਡ ਤੋਂ ਵੇਖ ਲਓ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਨਹੀਂ ਜਿਹੜੇ ਹਿਸਾਬ ਨਾਲ ਪਹਿਲਣ ਵੱਛੀ, ਆਮ ਪਹਿਲਣਾਂ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਹੱਥ ਦੀ ਚੁਆਈ ਵਾਲਾ ਥਣ ਆ। ਅਗਾੜੀ 'ਚ ਵੀ ਦੁੱਧ ਚੰਗਾ ਹੋਊ, ਅਗਾੜੀ ਵੀ ਭਾਰੀ ਹੈ। ਬਾਕੀ ਦੁੱਧ ਵੀ ਮੱਝਾਂ ਵਰਗਾ ਹੋਊਗਾ।
ਦੋਸਤੋ, ਵਿੱਚ ਕ੍ਰਾਸ ਅੰਗ ਦਾ ਹੈਗਾ ਟੱਚ ਹੈ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ।
ਮੁੱਲ ਜੀ 75 ਕਰਦੇ ਜੀ ਆਪਾਂ।
ਮਾਨਤਾਨ ਹੋ ਜੂ?
ਹਾਂਜੀ, ਹੋ ਜੂ ਮੌਕੇ ਤੇ।
ਫੋਨ ਨੰਬਰ ਦੁਬਾਰਾ ਦੱਸ ਦਈਏ ਇੱਕ ਵਾਰੀ।
9877205083।
ਠੀਕ ਹੈ ਜੀ। ਦੋਸਤੋ, 75,000 ਵੀ ਡਿਮਾਂਡ ਕਰਦਾ, ਮਾਨਤਾਨ ਹੋ ਜੂ। ਪਹਿਲੇ ਸੂਏ ਸੂੰਦੀ ਹੈ, ਕੋਈ 4-5 ਦਿਨ ਲੈ ਜੂ। ਹਵਾਨਾ ਸੋਹਣਾ ਵੱਡਾ ਤਿਆਰ ਕੀਤਾ ਹੋਇਆ, ਬਾਕੀ ਹਜੇ 4-5 ਦਿਨ ਪਏ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ ਜਦੋਂ ਤਿਆਰ ਹੋ ਜਾਂਦੀ ਹੈ। ਹੋਰ ਕੋਈ ਛਾਂਗ ਨਹੀਂ, ਥਣ ਭਾਂਡੇ ਦੀ ਜਮਾਂ ਸਾਫ ਸੁਥਰੀ ਆ। ਘਰੇਲੂ ਵੱਛੀ ਹੈ, ਕੋਈ ਵਪਾਰ ਦਾ ਕੰਮ ਨਹੀਂ। ਟੋਟਲ 8-10 ਦੇ ਕਰੀਬ ਪਸ਼ੂ ਹੈ ਤੇ ਇੱਕ ਨਗ ਸੇਲ ਹੈ। ਇਹਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਹੈ। ਪ੍ਰਾਈਸ ਜਾਇਜ਼ ਹੀ ਹੈ, ਮਾਨਤਾਨ ਹੋ ਜੂ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਪਿੰਡ ਮਾਣੂਕੇ ਗਿੱਲ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਘਾ ਪੁਰਾਣਾ ਸ਼ਹਿਰ ਰਹਿ ਜਾਂਦਾ। ਬਾਘੇ ਪੁਰਾਣੇ ਤੇ ਨਿਹਾਲ ਸਿੰਘ ਵਾਲੇ ਦੇ ਸੈਂਟਰ ਜਿਹੇ 'ਚ ਪਿੰਡ ਆ ਮਾਣੂਕੇ ਗਿੱਲ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜਿਹੜੇ ਭੈਣ ਭਰਾ ਦੇ ਪਸੰਦ ਆਊ, ਬਾਈ ਦੇ ਘਰੇ ਆਇਓ, ਆਪਦੀ ਤਸੱਲੀ ਨਾਲ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।